ਗੁਰੂ ਤੇਗ਼ ਬਹਾਦਰ ਜੀ ਇਥੇ 7 ਦਿਨ ਰਹਿ ਕੇ ਗਏ ਸਨ ਅਤੇ ਗੁਰੂ ਜੀ ਨੇ ਇੱਥੇ ਤੀਰ ਦੀ ਨੋਕ ਲਗਾ ਕੇ ਬ੍ਰਾਹਮਣ ਗੁੱਜਰ ਰਾਮ ਨੂੰ ਕਿਹਾ ਸੀ ਕਿ ਇਸ ਜਗ੍ਹਾ ਤੇ ਖੂਹ ਲੱਗੇਗਾ। ਆਓ ਤੁਹਾਨੂੰ ਦੱਸਦੇ ਹਾਂ ਇੱਥੋਂ ਦਾ ਪੂਰਾ ਇਤਿਹਾਸ। ਤੁਸੀਂ ਦਰਸ਼ਨ ਕਰ ਰਹੇ ਹੋ Gurudwara ਸ੍ਰੀ ਗੁਰੂਸਰ ਸਾਹਿਬ ਪਾਤਸ਼ਾਹੀ ਨੌਵੀਂ, Gurudwara ਬੇਰੀ ਸਾਹਿਬ ਦੇ ਸਾਹਮਣੇ ਉੱਤਰ ਦਿਸ਼ਾ ਵਿੱਚ ਜੋ Gurudwara ਸ੍ਰੀ ਗੁਰੂਸਰ ਸਾਹਿਬ ਹੈ। ਇਸ ਜਗ੍ਹਾ ਗੁਰੂ ਜੀ ਨੇ 7 ਦਿਨ ਵਿਸ਼ਰਾਮ ਕੀਤਾ। ਇਹ ਗੁਰਦਵਾਰਾ ਸਾਹਿਬ 200 ਤੋਂ 300 ਸਾਲ ਪੁਰਾਣਾ ਗੁਰਦਵਾਰਾ ਸਾਹਿਬ ਹੈ। ਇਸ ਸਥਾਨ ਦੇ ਕੋਲ ਗੁਰੂ ਜੀ ਨੇ ਆਪਣੇ ਸਿੱਖਾਂ ਅਤੇ ਬਾਬਾ ਗੁੱਜਰ ਰਾਮ ਜੀ ਸਮੇਤ ਟਹਿਲ ਕਰ ਰਹੇ ਸਨ, ਤਾਂ ਗੁਰੂ ਜੀ ਨੇ ਆਪਣੇ ਤੀਰ ਦੀ ਨੋਕ ਲਗਾ ਕੇ ਬ੍ਰਾਹਮਣ ਗੁੱਜਰ ਰਾਮ ਜੀ ਨੂੰ ਕਿਹਾ ਕਿ ਇਸ ਜਗ੍ਹਾ ਖੂਹ ਲੱਗੇਗਾ, ਜੋ ਖੂਹ ਸਾਹਮਣੇ ਮੌਜੂਦ ਹੈ। ਇਸ ਵਿੱਚ ਇੱਕ ਬਰੋਟਾ ਬੋਹੜ ਦਾ ਦਰਖਤ ਹੋਵੇਗਾ। ਜਿਸ ਤਰ੍ਹਾਂ ਇਹ ਬਰੋਟਾ ਪ੍ਰਫੁੱਲਤ ਹੋਵੇਗਾ, ਉਸੇ ਤਰ੍ਹਾਂ ਪਿੰਡ ਵਿੱਚ ਸਿੱਖੀ ਪ੍ਰਫੁੱਲਤ ਹੋਵੇਗੀ। ਗੁਰੂ ਜੀ ਦੇ ਬਚਨਾਂ ਅਨੁਸਾਰ ਪੰਡਤ ਗੁੱਜਰ ਰਾਮ ਜੀ ਨੇ ਇਸ ਸਥਾਨ ਨੂੰ ਨਮਸਕਾਰ ਕੀਤਾ ਅਤੇ ਇਸ ਤਰ੍ਹਾਂ ਕਰਨ ਦੇ ਨਾਲ ਉਹਨਾਂ ਨੂੰ ਗੁਰੂ ਜੀ ਦੀ ਅਪਾਰ ਕਿਰਪਾ ਸਦਕਾ ਤਰਲੋਕੀ ਦਾ ਗਿਆਨ ਪ੍ਰਾਪਤ ਹੋਇਆ। ਇਸੇ ਤਰ੍ਹਾਂ ਇਸ ਸਥਾਨ ਕੋਲ ਇੱਕ ਛੋਟਾ ਟੋਭਾ ਛੱਪੜ ਸੀ, ਜਿੱਥੇ ਗੁਰੂ ਜੀ ਦੇ ਘੋੜਿਆਂ ਨੂੰ ਪਾਣੀ ਛਕਾਇਆ ਜਾਂਦਾ ਸੀ। ਗੁਰੂ ਜੀ ਨੇ ਇਸ ਟੋਭੇ ਨੂੰ ਸਰੋਵਰ ਦਾ ਵਰਦਾਨ ਦਿੱਤਾ ਅਤੇ ਅੱਜ ਵੀ ਇਸ ਟੋਭੇ ਨੂੰ ਗੁਰੂਸਰ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇੱਥੇ ਵੀ ਗੁਰਦਵਾਰਾ ਸਾਹਿਬ ਸੁਸ਼ੋਭਿਤ ਹੈ, ਜਿਸ ਨੂੰ ਵੱਡਾ ਗੁਰਦਵਾਰਾ ਸਾਹਿਬ ਕਹਿੰਦੇ ਹਨ। ਇਹ ਸੀ ਇੱਥੋਂ ਦਾ ਇਤਿਹਾਸ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰੋ ਤਾਂ ਜੋ ਹੋਰ ਵੀ ਸੰਗਤਾਂ ਇੱਥੋਂ ਦੇ ਦਰਸ਼ਨ ਕਰ ਸਕਣ। ਜੇਕਰ ਤੁਹਾਡੇ ਨਜ਼ਦੀਕ ਵੀ ਇਸ ਤਰ੍ਹਾਂ ਦਾ ਕੋਈ ਇਤਿਹਾਸਕ ਸਥਾਨ ਹੈ ਤਾਂ ਕਮੈਂਟਾਂ ਵਿੱਚ ਜਾਂ ਸਿੱਧਾ ਮੈਸੇਜ ਕਰਕੇ ਤੁਸੀਂ ਉਸ ਸਥਾਨ ਦਾ ਨਾਮ ਦੱਸ ਸਕਦੇ ਹੋ। ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਫੇਸਬੁੱਕ ਤੇ ਸਾਡਾ ਪੇਜ ਲਾਈਕ ਕਰੋ। ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਨਵੇਂ ਇਤਿਹਾਸ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।